ਜਦੋਂ ਵੀ ਅਸੀਂ ਵੀਡੀਓ ਬਣਾਉਣ ਲੱਗਦੇ ਆ ਨਾ, ਇੱਕ ਤਿੱਖੀ ਜੀ ਆਵਾਜ਼ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੀ ਹੈ। ਨੇਹਾ ਨੂੰ ਤਾਂ ਸਭ ਤੋਂ ਜ਼ਿਆਦਾ ਪਰੇਸ਼ਾਨ ਕਰਦੀ ਹੈ। ਅੱਜ ਹੋਇਆ ਕੀ ਨੇਹਾ ਜੀ, ਇਹ ਦੱਸੋ।
ਹੋਇਆ ਤਾਂ ਕੁਛ ਨਹੀਂ, ਮਤਲਬ ਕਿ ਲਗਾ ਲਓ ਤੁਸੀਂ ਅੱਜ ਅਸੀਂ ਵੀਡੀਓ ਲੱਗੇ ਸੀਗੇ ਬਣਾਉਣ ਤੇ
ਬਈ ਇਸ ਪਾਸੇ ਮਤਲਬ ਇਹ ਕੈਮਰਾ ਲੱਗਿਆ, ਇਸ ਪਾਸੇ ਆਵਾਜ਼ ਆਈ ਇੰਨੀ ਤਿੱਖੀ ਹੂੰ,
ਇੱਕਦਮ ਹੀ ਜਿਵੇਂ ਕੋਈ ਕੰਨਾਂ 'ਚ ਸੂਈਆਂ ਨਹੀਂ ਮਾਰ ਰਿਹਾ ਹੁੰਦਾ ਹੈਗਾ, ਐਵੇਂ ਤਿੱਖੀ ਆਵਾਜ਼ ਆਈ। ਮੈਂ ਇਹਨਾਂ ਨੂੰ ਕਿਹਾ, ਮੈਂ ਦੋ ਮਿੰਟ ਰੁਕੋ, ਪਹਿਲਾਂ ਆਪਾਂ ਦੇਖਦੇ ਹਾਂ ਕੀ
ਪਹਿਲੇ ਦੇਖਿਆ ਆਵਾਜ਼ ਕਾਹਦੀ ਹੈ, ਅਸੀਂ ਲੱਭੀਏ ਸਾਰੇ ਪਾਸੇ ਲੱਭੀ ਜੇ, ਕੁਛ ਨਹੀਂ ਮਿਲੇ, ਨਾ ਕੋਈ ਜਾਨਵਰ,
ਔਨ the road. ਇੱਕ ਤਾਂ ਹੁੰਦਾ ਚਲੋ ਵੀ ਉਹ ਹੁੰਦਾ ਘਾਹ ਫੂਸ ਵਗੈਰਾ ਬਹੁਤ ਹੈਗਾ, ਬਟ ਔਨ the road ਤੇ ਮਤਲਬ ਕਿ ਉੱਥੇ ਪੱਥਰ ਵਗੈਰਾ ਨੇਗੇ, ਉੱਥੇ ਕੁਛ ਵੀ ਨਹੀਂ ਦਿਖਿਆ ਹੈਗਾ ਸਾਨੂੰ।
ਕੁਛ ਵੀ ਨਹੀਂ, ਨਾ ਕੋਈ ਜਾਨਵਰ ਨਾ ਕੁਛ। ਮੈਂ ਕਿਹਾ ਆਵਾਜ਼ ਬੜੀ ਤੇਜ਼ ਤੇਜ਼ ਆ ਰਹੀ ਹੈ, ਹੈ ਕੀ? ਫਿਰ ਮੈਂ ਆਉਣ ਲੱਗਿਆ, ਮੈਂ ਚਲੋ ਵੀਡੀਓ ਬਣਾਉਂਦੇ ਆ, ਤੇ ਨੇਹਾ ਕਹਿੰਦੀ ਤੁਹਾਡੇ ਪੈਰਾਂ ਕੋਲ।
ਰੋਡ ਕ੍ਰਾਸ ਕਰ ਰਹੇ ਸੀਗੇ ਤੇ ਐਡਾ ਵੱਡਾ ਜਿੱਦਾਂ ਮੱਖੀ ਨਹੀਂ ਹੁੰਦੀ ਹੈਗੀ, ਵੱਡੀ ਮੱਖੀ ਕਹਿ ਲਈਏ ਆਪਾਂ,
ਮੱਖੀ ਤੋਂ ਮੈਂ ਕਹਿੰਦਾ ਪੰਦਰਾਂ ਵੀਹ ਗੁਣਾ ਵੱਡੀ, ਮਤਲਬ ਕਿ ਇੰਨਾ ਇੰਨਾ ਤਾਂ ਨਹੀਂ ਹੋਏਗਾ, ਇੰਨਾ ਕੁ ਲਾ ਲਓ, ਹੈ ਇੰਨਾ ਕੁ ਇੰਨਾ ਕੁ ਵੱਡਾ ਕੀੜਾ।
ਹੂੰ ਇੰਨਾ ਕੁ ਲਗਾ ਲਓ। ਇਹ ਆਰਾਮ ਤੇ ਚੱਲੇ ਜਾ ਰਹੇ ਆ। ਮੈਂ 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 ਤੁਹਾਡੇ ਪੈਰਾਂ ਕੋਲ ਦੇਖੋ, ਪੈਰਾਂ ਕੋਲ ਹੈਗਾ ਜਿਹਨੂੰ ਆਪਾਂ ਲੱਭ ਰਹੇ ਆ।
ਮੈਂ ਕਿਹਾ ਇੰਨਾ ਜਿਹਾ ਕੀੜਾ ਇਹ ਕੀ ਆਵਾਜ਼ ਕਰੂਗਾ, ਇੰਨਾ ਤਾਂ ਹੈ ਹੀ। ਉਹ ਜਦੋਂ ਉਹ ਬੋਲਿਆ, ਉਹਨੇ ਆਵਾਜ਼ ਕੀਤੀ, ਓਏ ਹੋਏ ਹੋਏ ਹੋਏ, ਕੰਨ ਫਾੜ,
ਫਿਰ ਕੰਨਾਂ ਦੀ ਬੁਰਾ ਹਾਲ ਕਰਤਾ ਉੱਥੇ
ਉਹ ਇੰਨੀ ਤੇਜ਼ ਆਵਾਜ਼ ਕਰਦਾ ਹੈ। ਉਸ ਕੀੜੇ ਦਾ ਨਾਮ ਹੈ cicada।
Cicada
ਫਿਰ ਅਸੀਂ ਉਹਦੇ ਉੱਤੇ ਰਿਸਰਚ ਕੀਤੀ, ਮੈਂ ਕਿਹਾ ਕੀ ਚੀਜ਼ ਹੈ ਬਈ, ਪੜ੍ਹੀਏ ਇਹਦੇ ਬਾਰੇ, ਰਿਸਰਚ ਕਰੀਏ। ਪਹਿਲੇ ਤਾਂ ਤੁਸੀਂ ਵੀਡੀਓ ਵਿੱਚ ਦੇਖੋ, ਆਹ ਉਹ ਕੀੜਾ ਕਿੰਨਾ ਖਤਰਨਾਕ ਹੈ ਦੇਖਣ ਜਨੇ ਆ, ਹਰਾ ਹਰਾ ਦੇਖਿਆ।
ਜੀ, ਬਹੁਤ ਜ਼ਿਆਦਾ। ਮੈਨੂੰ ਵੀ ਬਾਈ ਚਾਂਸ ਦਿਖ ਗਿਆ। ਆ ਦੇਖੋ, ਆ ਦੇਖੋ,
ਹੁਣ ਆਪਾਂ ਗੱਲ ਕਰਦੇ ਹਾਂ ਇਸ ਕੀੜੇ ਦੇ ਬਾਰੇ, ਕਿਉਂਕਿ ਮੈਨੂੰ ਨਾ ਬੜੀ ਕਿਉਰਿਓਸਿਟੀ ਹੁੰਦੀ ਹੈ, ਮੇਰੇ ਅੰਦਰ ਵੀ ਕੀੜਾ ਹੈ ਕਿ ਜਦੋਂ ਮੈਨੂੰ ਕੋਈ ਇਹੋ ਜਿਹੀ ਚੀਜ਼ ਪਤਾ ਲੱਗਦੀ ਨਾ ਵੱਖਰੀ ਜਿਹੀ, ਤੇ ਮੈਂ ਉਹਦੇ ਵਾਸਤੇ ਪੜ੍ਹਦਾ ਜ਼ਰੂਰ ਹਾਂ। ਤੇ ਮੈਨੂੰ ਲੱਗਿਆ ਇੰਨਾ ਵੱਡਾ ਕੀੜਾ ਇਹਦੇ ਤੇ ਰੋਜ਼ ਆਵਾਜ਼ ਕਰਦਾ ਹੈ, ਬੋਲਦਾ, ਪਤਾ ਹੋਣਾ ਚਾਹੀਦਾ ਕੀ ਚੀਜ਼ ਹੈ ਇਹ, ਕਿਤੇ ਨੁਕਸਾਨ ਤਾਂ ਨਹੀਂ ਕਰਦਾ ਆਮ ਲੋਕਾਂ ਨੂੰ।
ਕਿਤੇ ਰੋਂਦਾ ਵੀ ਇਹ ਰੋ ਰਿਹਾ ਕਿ ਹੱਸ ਰਿਹਾ, ਪਤਾ ਤਾਂ ਲਗਾਈਏ ਕਰਦਾ ਕੀ।
ਗਾਣੇ ਗਾਉਂਦਾ ਹੈ,
ਬਟ ਸਾਰਾ ਕੁਝ ਆਪਣਾ ਆਹ ਗਲਤ ਨਿਕਲਿਆ, ਇਹ ਸਿਰਫ ਸਿੰਗਿੰਗ ਕਰਦਾ ਹੈਗਾ
ਗਾਣੇ ਗਾਉਂਦਾ ਬਈ, ਉਹ ਤੁਸੀਂ ਹੈਰਾਨ ਹੋ ਜਾਓਗੇ। ਜਿਹੜਾ cicada ਹੈ ਨਾ, ਇਹਦੀ ਵੈਸੇ ਤਿੰਨ ਹਜ਼ਾਰ ਦੇ ਕਰੀਬ ਪ੍ਰਜਾਤੀਆਂ ਨੇ, ਜਿੰਨਾ ਕਿ ਮੈਂ ਪੜ੍ਹਿਆ ਤੇ ਸੁਣਿਆ ਉਹਦੇ ਅਕੋਰਡਿੰਗ ਮੈਂ ਤੁਹਾਨੂੰ ਦੱਸ ਰਿਹਾ, ਤਿੰਨ ਹਜ਼ਾਰ ਦੇ ਕਰੀਬ ਪ੍ਰਜਾਤੀਆਂ ਨੇ।
ਜੀ।
ਔਰ ਇਹਨਾਂ ਦੀ ਜਿਹੜੀ ਉਮਰ ਹੈ ਨਾ ਜੀ, ਉਹ ਤਕਰੀਬਨ ਵੀਹ ਸਾਲ ਦੇ ਕਰੀਬ ਹੈ।
ਪੰਦਰਾਂ ਤੋਂ ਵੀਹ ਸਾਲ
ਪੰਦਰਾਂ ਤੋਂ ਵੀਹ ਸਾਲ ਦੇ ਕਰੀਬ ਇਹ ਜਿੰਦਾ ਰਹਿੰਦੇ ਨੇ ਕੀੜੇ। ਇਹ ਕੀੜੇ ਤੁਸੀਂ ਲਾ ਲਓ ਹਿਸਾਬ ਕਿੰਨਾ ਟਾਈਮ ਜਿੰਦਾ ਰਹਿੰਦੇ ਨੇ। ਔਰ ਇਹ ਆਪਣਾ ਜਿਹੜਾ ਜ਼ਿਆਦਾ ਸਮਾਂ ਹੈ ਨਾ, ਉਹ ਜ਼ਮੀਨ ਦੇ ਵਿੱਚ ਗੁਜ਼ਾਰਦੇ ਨੇ। ਤੇ ਜਿੰਦੇ ਕਿਵੇਂ ਨੇ ਇਹ? ਦੇਖੋ, ਸ਼ੁਰੂਆਤ ਜਿੰਨਾ ਕੁ ਹੁੰਦੀ ਹੈ, ਜਦੋਂ ਇਹਨਾਂ ਦਾ ਜਨਮ ਹੁੰਦਾ ਹੈ, ਮਾਦਾ ਅੰਡੇ ਦਿੰਦੀ ਹੈ, ਤਾਂ ਜਿਹੜੀ ਮਾਦਾ ਅੰਡੇ ਦਿੰਦੀ ਹੈ ਨਾ ਜੀ, ਉਹ ਤਕਰੀਬਨ ਪੰਜ ਸੌ ਤੋਂ ਲੈ ਕੇ ਸੱਤ ਸੌ ਦੇ ਕਰੀਬ ਅੰਡੇ ਦਿੰਦੀ ਹੈ।
ਜੀ।
ਪ੍ਰਜਾਤੀਆਂ ਦੇ ਹਿਸਾਬ ਨਾਲ ਘੱਟ ਵੱਧ ਹੋ ਸਕਦੇ ਨੇ, ਲੇਕਿਨ ਪੰਜ ਸੌ ਤੋਂ ਲੈ ਕੇ ਸੱਤ ਸੌ ਦੇ ਕਰੀਬ ਅੰਡੇ ਦਿੰਦੀ ਹੈ ਇੱਕ ਮਾਦਾ। ਔਰ ਅੰਡੇ ਦੇਣ ਦੇ ਲਈ ਨਾ ਇਹ ਕੀ ਕਰਦੀ ਹੈ ਜੀ, ਮਾਦਾ ਹੁੰਦੀ cicada ਦੀ, ਇਹ ਪੇੜ ਤੇ ਜਾਂਦੀ ਹੈ, ਪਤਲੀ ਜਿਹੀ ਟਾਹਣੀ ਹੈ, ਉਹਦੇ ਵਿੱਚ ਸੁਰਾਖ ਕਰਦੀ ਹੈ ਤੇ ਉਸ ਸੁਰਾਖ ਦੇ ਵਿੱਚ ਫਿਰ ਉਹ ਅੰਡੇ ਦਿੰਦੀ ਹੈ। ਔਰ ਕਈ ਸਾਰੇ ਸੁਰਾਖ ਹੁੰਦੇ ਨੇ ਤੇ ਇੱਕ ਸੁਰਾਖ ਦੇ ਵਿੱਚ ਵੀਹ ਪੱਚੀ ਦੇ ਕਰੀਬ, ਵੀਹ ਤੀਹ ਦੇ ਕਰੀਬ ਅੰਡੇ ਦਿੰਦੀ ਹੈ। ਉਹ ਜਿਹੜੇ ਅੰਡੇ ਹੁੰਦੇ ਨਾ, ਇਹ ਚੌਲਾਂ ਵਰਗੇ ਹੁੰਦੇ ਨੇ ਦੇਖਣ ਦੇ ਵਿੱਚ, ਬਿਲਕੁਲ ਚੋਲਾਂ ਚੌਲਾਂ ਦੇ ਦਾਣੇ ਵਰਗੇ ਹੁੰਦੇ ਨੇ, ਜਿਵੇਂ ਐਂ ਲੱਗਦਾ ਮੇਰੇ ਚੌਲ ਐ, ਜਿਵੇਂ ਤੁਸੀਂ ਦੇਖੋਗੇ ਐਂ ਲੱਗੇ ਚੌਲ ਦਾ ਦਾਣਾ ਦੇਖਣ ਦੇ ਵਿੱਚ, ਵਾਈਟ ਵਾਈਟ ਕਲਰ ਦੇ ਹੋਣਗੇ, ਚੌਲਾਂ ਦੇ ਦਾਣੇ ਵਰਗੇ।
ਚੌਲਾਂ ਦੇ ਸਾਈਜ਼ ਦੇ? ਓਕੇ।
ਤੇ ਉਸ ਤੋਂ ਬਾਅਦ ਇਹ ਜਿਹੜਾ ਅੰਡਾ ਹੈ ਨਾ ਜੀ, ਇਹ ਅੰਡਾ ਉਹ ਪੇੜ ਦੀ ਟਾਹਣੀ ਦੇ ਵਿੱਚੋਂ ਤਕਰੀਬਨ ਕੁਛ ਮਹੀਨਿਆਂ ਬਾਅਦ ਹੈ ਨਾ ਜੀ ਉਹ ਬਾਹਰ ਆ ਜਾਂਦਾ, ਮਤਲਬ ਉਹਦੇ ਵਿੱਚੋਂ ਜਿਹੜਾ ਇਹ ਕਹਿ ਲਓ ਕੀੜਾ ਕਹਿ ਲਓ ਬਾਹਰ ਆਉਂਦਾ, ਫਿਰ ਉਹ ਉੱਡ ਤਾਂ ਸਕਦੇ ਨਹੀਂ, ਚੱਲ ਵੀ ਨਹੀਂ ਸਕਦੇ।
ਠੀਕ ਹੈ। ਜੀ। ਹੂੰ। ਹਾਂਜੀ।
ਉਹ ਰੇਂਗਦੇ ਹੋਏ ਰੇਂਗਦੇ ਹੋਏ ਨਾ ਪੇੜ ਦੇ ਅੰਦਰ ਟਾਹਣੀਆਂ ਦੇ ਵਿੱਚੋਂ ਹੁੰਦੇ ਹੋਏ ਪੇੜ ਦੇ ਅੰਦਰ ਵੜ ਜਾਂਦੇ ਨੇ।
ਹੂੰ।
ਪੇੜ ਦੇ ਵਿੱਚ ਅੰਦਰ ਵੜ ਕੇ ਨਾ ਪੇੜ ਦਾ ਜਿਹੜਾ ਰਸ ਹੈ ਉਹ ਚੂਸਣ ਲੱਗ ਜਾਂਦੇ ਨੇ।
ਹੂੰ। ਅੱਛਾ।
ਔਰ ਇਹ ਦੱਸਿਆ ਜਾਂਦਾ ਹੈ ਕਿ cicada ਦੀ ਮਤਲਬ ਕਈ ਪ੍ਰਜਾਤੀਆਂ ਨੇ, ਇਹੋ ਜਿਹੀ ਪ੍ਰਜਾਤੀ ਵੀ ਹੈ ਜਿਹੜੀ ਸਤਾਰਾਂ ਸਾਲ ਤੱਕ ਪੇੜ ਦੇ ਅੰਦਰ ਹੀ ਰਹਿੰਦੀ ਹੈ।
ਹੂੰ। ਸਤਾਰਾਂ ਸਾਲ ਤੱਕ?
ਹਾਂਜੀ, ਉਹ ਪੇੜ ਦਾ ਜਿਹੜਾ ਰਸ ਹੈ ਚੂਸੀ ਜਾਂਦੇ ਨੇ।
ਫਿਰ ਉਹ ਖਾਣਾ ਪਾਣੀ ਕੀ ਖਾਂਦੇ ਪੀਂਦੇ ਹੋਣੇ ਆ? ਪੇੜ ਦਾ ਰਸ?
ਹਾਂਜੀ, ਪੇੜ ਦਾ ਰਸ ਚੂਸੀ ਜਾਂਦੇ ਨੇ। ਕਈ ਕਈ ਸਾਲ ਜਿਹੜੇ ਨੇ ਉਹ ਪੇੜ ਦੇ ਅੰਦਰ ਹੀ ਰਹਿਣਗੇ, ਜ਼ਮੀਨ ਦੇ ਅੰਦਰ ਹੀ ਰਹਿਣਗੇ ਤੇ ਪੇੜ ਦਾ ਰਸ ਜਿਹੜਾ ਹੈ ਉਹ ਚੂਸੀ ਜਾਣਗੇ। ਤੇ ਉਹਨਾਂ ਦੀ ਜਿਹੜੀ ਖੱਲ ਹੁੰਦੀ ਹੈ ਨਾ, ਉਹ ਖੱਲ ਚੇਂਜ ਕਰਦੇ ਰਹਿੰਦੇ ਨੇ। ਫਿਰ ਇੱਕੋ ਵਾਰੀ 'ਚ ਉਹ ਬਾਹਰ ਨਿਕਲਦੇ ਨੇ, ਇਹ ਜੂਨ ਜੁਲਾਈ ਦੇ ਟਾਈਮ ਦੇ ਵਿੱਚ।
ਅੱਛਾ। ਹੂੰ। ਜੀ।
ਤੇ ਜਦੋਂ ਇਹ ਬਾਹਰ ਨਿਕਲਦੇ ਨੇ ਨਾ, ਦੇਖਣ ਦੇ ਵਿੱਚ ਮੈਂ ਐਂ ਲੱਗਦਾ ਜਿਵੇਂ ਇੱਕ ਦੋ ਪੰਜ ਦਸ ਹੁੰਦੇ ਨੇ, ਲੇਕਿਨ ਜਦੋਂ ਨਿਕਲਦੇ ਨੇ ਲੱਖਾਂ ਦੇ ਹਿਸਾਬ ਨਾਲ ਨਿਕਲਦੇ ਨੇ, ਲੱਖਾਂ ਦੇ ਹਿਸਾਬ ਨਾਲ ਬਈ,
ਹਾਂਜੀ। ਲੱਖਾਂ ਦੇ ਹਿਸਾਬ ਨਾਲ।
ਲੱਖਾਂ ਦੇ ਹਿਸਾਬ ਨਾਲ ਬਾਹਰ ਨਿਕਲਦੇ ਨੇ ਤੇ ਇੰਨਾ ਰੌਲਾ ਪਾਉਂਦੇ ਨੇ ਹੱਦ ਤੋਂ ਜ਼ਿਆਦਾ। ਉਦੋਂ ਇਹਨਾਂ ਦੇ ਪਰ ਨਹੀਂ ਹੁੰਦੇ, ਖੰਭ ਜਿਹੜੇ ਨੇ ਨਾ ਉਹ ਨਹੀਂ ਹੁੰਦੇ। ਫਿਰ ਇਹਨਾਂ ਦੇ ਉੱਤੇ ਨਾ ਇੱਕ ਕਵਚ ਜਿਹਾ ਬਣਿਆ ਹੁੰਦਾ, ਜੋ ਖੱਲ ਕਹਿ ਲਓ, ਲਾਸਟ ਖੱਲ ਜਿਹੜੀ ਹੁੰਦੀ ਹੈ ਹਨਾ, ਤੇ ਉਹ ਜਦੋਂ ਲਾਸਟ ਖੱਲ ਜਿਹੜੀ ਹੈ, ਲਾਸਟ ਜਿਹੜੀ ਉਹ ਕਵਰ ਹੈ ਉਹ ਉਤਾਰਦੇ ਨੇ, ਉਹਦੇ ਬਾਅਦ ਉਹਨਾਂ ਦੇ ਖੰਭ ਆਉਂਦੇ ਨੇ।
ਜੀ। ਹੂੰ। ਓਕੇ।
ਉਹਨਾਂ ਬ- ਉਹਦੇ ਬਾਅਦ ਜਦੋਂ ਉਹਨਾਂ ਦੇ ਖੰਭ ਆਉਂਦੇ ਨੇ, ਖੰਭ ਆਉਣ ਤੋਂ ਬਾਅਦ ਫਿਰ ਉਹ ਜਿਹੜੇ ਨੇ ਥੋੜ੍ਹੇ ਦਿਨਾਂ ਬਾਅਦ ਉੜਨਾ ਸ਼ੁਰੂ ਕਰ ਦਿੰਦੇ ਨੇ।
ਹਾਂ।
ਪਹਿਲੇ ਵਾਈਟ ਜਿਹੇ ਕਲਰ ਦੇ ਹੁੰਦੇ ਨੇ, ਫਿਰ ਉਹਨਾਂ ਦੇ ਜਿਹੜੇ ਖੰਭ ਨੇ ਨਾ ਉਹ ਇੰਦਰ ਧਨੁਸ਼ ਦੇ ਰੰਗ ਵਰਗੇ ਹੋ ਜਾਂਦੇ ਨੇ, ਅੱਖਾਂ ਲਾਲ ਲਾਲ ਮੋਟੀਆਂ ਮੋਟੀਆਂ ਹੋ ਜਾਂਦੀਆਂ ਨੇ, ਗ੍ਰੀਨ ਜੇ ਕਰਨ ਦਾ ਮੋਟਾ ਜਿਹਾ ਮੂੰਹ ਹੁੰਦਾ ਉਹਨਾਂ ਡਰਾਮਨਾ ਜਿਹਾ।
ਜੀ। ਡਰਾਵਣੇ।
ਦੇਖਿਆ ਨੀ ਵੀਡੀਓ 'ਚ ਆਪਾਂ ਕਿੰਨਾ ਖਤਰਨਾਕ ਜਿਹਾ ਲੱਗ, ਮੈਂ ਉਹੀ ਸੋਚਿਆ।
It means ਵੇ ਡਰਾਵਣਾ।
ਔਰ ਫਿਰ ਉਸ ਤੋਂ ਬਾਅਦ ਇਹ ਕਿਰਿਆ ਹੀ ਚੱਲਦੀ ਰਹਿੰਦੀ ਹੈ। ਫਿਰ ਇਹ ਮਤਲਬ ਵੱਡੇ ਹੋ ਜਾਂਦੇ ਨੇ, ਫਿਰ ਨਰ ਤੇ ਮਾਦਾ ਦਾ ਮਿਲਨ ਹੁੰਦਾ ਹੈ, ਇਹ ਫਿਰ ਮਾਦਾ ਅੰਡੇ ਦਿੰਦੀ ਹੈ, ਉਹ ਫਿਰ ਜ਼ਮੀਨ 'ਚ ਚਲਾ ਜਾਂਦਾ ਹੈ।
ਹੂੰ।
ਇਹੀ ਪ੍ਰਕਿਰਿਆ ਜਿਹੜੀ ਹੈ ਚੱਲਦੀ ਰਹਿੰਦੀ ਹੈ।
ਬਟ ਇਹ ਸਾਰੇ ਵਿੱਚ ਅਸੀਂ ਇੱਕ ਗੱਲ ਹੋਰ ਵੀ ਨੋਟ ਕੀਤੀ ਆ, ਕਹਿੰਦੇ ਜਦੋਂ ਇਹ ਬਾਹਰ ਨਿਕਲਦੇ ਨੇ ਤੇ ਇਹ ਗਾਹ ਪਾਉਂਦੇ ਨੇ, ਚੈਂ ਚੈਂ ਪੈ ਪੈ ਜਿਹੜੀ ਲਾਈ ਰੱਖਦੇ ਨੇਗੇ, ਇਹਦੇ ਨਾਲ ਜਿਹੜੇ ਹੋਰ ਪੰਛੀ ਨੇਗੇ ਜਿਹੜੇ ਜੰਗਲ ਵਿੱਚ ਰਹਿੰਦੇ ਨੇ, ਉਹਨਾਂ ਨੂੰ ਉਹਨਾਂ ਨੂੰ ਭੋਜਨ ਮਿਲ ਜਾਂਦਾ, ਕਿਉਂਕਿ ਉਹਨਾਂ ਨੂੰ ਪਤਾ ਲੱਗਦਾ ਵੀ ਹਾਂ ਵੀ ਕੋਈ ਗਾਹ ਪਾ।
<laughs> ਉਹਨਾਂ ਨੂੰ ਭੋਜਨ ਮਿਲ ਜਾਂਦਾ। ਹੁਣ ਆ ਗਏ ਆ ਗਏ ਆ ਗਏ। ਉਹ ਜਿਹੜੇ ਪੰਛੀ ਨੇ ਉੱਡਦੇ ਨੇ ਨਾ, ਉਹਨਾਂ ਨੂੰ ਪਤਾ ਲੱਗ ਜਾਂਦਾ ਕੀੜੇ ਆ ਗਏ, ਤੇ ਫਿਰ ਇਹ ਰੌਲਾ ਬੜਾ ਪਾਉਂਦੇ ਨੇ, ਬੋਲਦੇ ਬਹੁਤ ਤੇਜ਼ ਨੇ,
ਇਹਨਾਂ ਦੀ ਸਿੰਗਿੰਗ ਇਸ ਹੱਦ ਤੱਕ ਉਹਨਾਂ ਦੇ ਕੰਨਾਂ ਤੱਕ ਪਹੁੰਚਦੀ ਆ ਕਿ ਇਹਨਾਂ ਦੀ ਜਾਨ ਤੱਕ ਦੀ ਦੁਸ਼ਮਣ ਬਣ ਜਾਂਦੀ ਆ।
ਠੀਕ ਹੈ ਨਹੀਂ? ਤੇ ਇਹਨਾਂ ਦੀ ਨਾ ਇੱਕ ਇਹ ਵੀ ਦੱਸਿਆ ਗਿਆ ਕਿ ਦੋ ਪ੍ਰਕਾਰ ਦੇ ਹੁੰਦੇ ਨੇ। ਇੱਕ ਤਾਂ ਹੁੰਦਾ ਮਤਲਬ ਕੁਝ ਵਰਡ ਸੀ, ਮੈਂ ਵਰਡ ਭੁੱਲ ਰਿਹਾ।
ਜੀ।
ਇੱਕ ਤਾਂ ਹੁੰਦਾ ਜੋ ਕਿ ਸਾਲ ਬਾਅਦ ਜਿਹੜੇ ਨੇ ਬਾਹਰ ਆ ਜਾਂਦੇ ਨੇ, ਲੇਕਿਨ ਜ਼ਿਆਦਾਤਰ ਜਿਹੜੇ ਹੁੰਦੇ ਨੇ ਨਾ ਉਹ ਕਈ ਸਾਲਾਂ ਬਾਅਦ ਬਾਹਰ ਆਉਂਦੇ ਨੇ।
ਅੱਛਾ।
ਤੇ ਜਿਹੜੇ ਸਾਨੂੰ ਆਮ ਤੌਰ ਤੇ ਦੇਖਣ ਨੂੰ ਮਿਲਦੇ ਨੇ ਜ਼ਿਆਦਾਤਰ ਹਨਾ, ਉਹ ਤਾਂ ਉਹ ਨੇ ਮਤਲਬ ਆਮ ਤੌਰ ਤੇ ਉਹ ਤਾਂ ਜਿਹੜੇ ਸਾਲ ਬਾਅਦ ਬਾਹਰ ਆਏ ਹੁੰਦੇ ਨੇ।
ਜੀ। ਓਕੇ।
ਬਾਕੀ ਇਹ ਹੈ ਨਾ ਕਿ ਇਹ ਪ੍ਰਕਿਰਿਆ ਕਈ ਸਾਲਾਂ ਤੋਂ ਚੱਲ ਰਹੀ ਹੈ, ਕਈ ਸਾਲਾਂ ਤੋਂ, ਮਤਲਬ ਕਿ ਇਹ ਖਤਮ ਨਹੀਂ ਹੋਣ ਵਾਲੇ ਭਾਈ, ਸਿੱਧੀ ਜਿਹੀ ਗੱਲ ਹੈ।
It means ਜੋ ਤੱਕ ਆਪ ਧਰਤੀ ਹੈਗੀ ਆ, ਅਸੀਂ ਹੈਗੇ ਆ ਨਾ ਹੈਗੇ ਆ, ਅਸੀਂ ਤਾਂ ਅੱਜ ਹੈਗੇ ਆ ਕੱਲ੍ਹ ਨੂੰ ਬਟ ਇਹ ਇੱਥੇ ਹੈਗੇ ਨੇ।
ਇਹ ਰਹਿਣਗੇ। ਇੰਨੀ ਜ਼ਿਆਦਾ ਆਬਾਦੀ ਹੈ ਨਾ ਇਹਨਾਂ ਦੀ, ਬਹੁਤ ਜ਼ਿਆਦਾ ਆਬਾਦੀ ਹੈ ਭਾਈ। ਤੁਸੀਂ ਦੇਖੋ ਪੰਜ ਸੱਤ ਸੌ ਦੇ ਕਰੀਬ ਅੰਡੇ ਇੱਕ ਵਾਰ 'ਚ ਦਿੱਤੇ ਜਾਂਦੇ ਨੇ।
ਪੰਜ ਸੱਤ ਸੌ ਦੇ ਕਰੀਬ ਤੇ ਲਗਾ ਲਓ ਤੁਸੀਂ ਕਿੰਨੇ ਹੋਣਗੇ?
ਔਰ ਇੱਕ ਇੱਕ ਮਾਦਾ ਦੇ ਰਿਹਾ, ਮ- ਇੱਕ ਮਿੰਟ ਕਾਊਂਟ ਕਰੋ, ਕਾਊਂਟ ਕਰੋ ਕਿ ਇੱਕ ਮਾਦਾ ਨੇ ਪੰਜ ਸੌ ਅੰਡੇ ਦਿੱਤੇ, ਜਿਹਦੇ ਵਿੱਚ ਢਾਈ ਸੌ ਨਰ ਸੀ ਤੇ ਢਾਈ ਸੌ ਮਾਦਾ ਸੀ, ਤੇ ਢਾਈ ਸੌ ਮਾਦਾ ਨੇ ਉਹਨਾਂ ਨੇ ਫਿਰ ਅੰਡੇ ਦਿੱਤੇ ਤੇ ਇੱਕ ਨੇ ਪੰਜ ਸੌ ਦਿੱਤੇ ਤੇ ਢਾਈ ਸੌ ਨੇ ਪੰਜ ਪੰਜ ਸੌ ਦਿੱਤੇ, ਕਿੰਨੇ ਹੋ ਗਏ
ਹੂੰ। ਹਾਂ ਹਾਂ ਦਿੱਤੇ ਤਾਂ ਵਾਧੇ ਹੋਣਗੇ।
ਬਈ? ਉਹ ਤੁਸੀਂ ਮੈਂ ਹੈਰਾਨ ਹੋ ਗਿਆ ਪੜ੍ਹ ਕੇ ਸੁਣ ਕੇ ਇਹਨਾਂ ਦੇ ਬਾਰੇ ਕਿ ਆਹ ਕੁਛ ਵੀ ਹੈਗਾ। ਇਹ ਹੈ ਕੁਦਰਤ ਭਾਈ, ਕੁਦਰਤ ਦੇ ਵਿੱਚ ਬਹੁਤ ਕੁਝ ਛੁਪਿਆ ਹੋਇਆ ਹੈ। ਤੇ ਬਾਕੀ ਵਿਦ- ਇਹ ਮੈਂ ਦੱਸਦਾ, ਜਿੰਨੇ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਹ ਮੇਰੀ ਸਟੱਡੀ ਦੇ ਮੁਤਾਬਿਕ ਹੈ, ਊਣ ਤਾਂ ਹੀ ਹੋਣੀ ਸੁਭਾਵਿਕ ਹੈ ਭਾਈ।
ਬਿਲਕੁਲ।
ਠੀਕ ਹੈ ਜੀ, ਤੇ ਕੋਈ ਕਮੀ ਪੇਸ਼ੀ ਲੱਗੇ ਮੈਨੂੰ ਦੱਸ ਦਿਓ, ਸੁਧਾਰ ਕਰਾਂਗੇ। ਉਹ ਤਾਂ ਕੁਦਰਤੀ ਸਾਡੇ ਧਿਆਨ 'ਚ ਆ ਗਿਆ, ਅਸੀਂ ਦੇਖ ਲਿਆ, ਆਵਾਜ਼ ਸੁਣੀ ਤਾਂ ਅਸੀਂ ਵੀਡੀਓ ਵੀ ਬਣਾ ਲਈ, ਆਪ ਸਾਰਿਆਂ ਨਾਲ ਸਾਂਝੀ ਵੀ ਕਰਤੀ, ਇਨਫੋਰਮੇਸ਼ਨ ਵੀ ਸਾਂਝੀ ਕੀਤੀ ਹੈ। ਵਧੀਆ ਲੱਗੇ ਸ਼ੇਅਰ ਕਰ ਦਿਓ, ਨਹੀਂ ਲੱਗੇ ਕਮੈਂਟ ਕਰਕੇ ਦੱਸ ਦਿਓ ਭਾਈ ਕੀ ਕਮੀ ਹੈ, ਸੁਧਾਰ ਲਾਂਗੇ। ਤੇ ਬਸ ਇੰਨੀ ਕੁ ਬੇਨਤੀ।
ਤੇ ਕਮੈਂਟ ਕਰਕੇ ਇਹ ਵੀ ਦੱਸਿਓ ਤੁਹਾਡੇ ਵਿੱਚੋਂ ਜਿਹੜਾ ਜਿਹੜਾ ਵੀਰ ਭੈਣ ਪਹਾੜੀ ਏਰੀਏ ਵਿੱਚ ਆਇਆ, ਕਿਹਨੂੰ ਕਿਹਨੂੰ ਇਹ ਆਵਾਜ਼ ਨੇ।
ਇਹੋ ਜਿਹੀ ਆਵਾਜ਼ ਸੁਣੀ ਹੈ, ਲਾਸਟ ਜਾਂਦੇ ਜਾਂਦੇ ਇੱਕ ਆਵਾਜ਼ ਫੇਰ ਸੁਣਾ ਦਿੰਦੇ ਆ, ਧਿਆਨ ਨਾਲ ਸੁਣੋ।
ਆਹੀ ਕਰਦਾ ਆਵਾਜ਼, ਆ ਦੇਖੋ,
ਇਹ ਕਰਦਾ ਆਵਾਜ਼? ਨਹੀਂ ਨਹੀਂ ਨਹੀਂ,
ਸੁਣੋ, ਉਹ ਦੇਖੋ ਐਕਟੀਵਿਟੀ ਵੀ ਹੁੰਦੀ ਆ ਉਹਦੀ ਬਾਡੀ 'ਚ ਜਦੋਂ ਉਹ ਆਵਾਜ਼ ਕਰ ਰਿਹਾ।
ਹਾਂ ਇਸੇ ਦੀ ਆਵਾਜ਼ ਹੈ। ਕਿੰਨਾ ਖਤਰਨਾਕ ਹੈ ਦੇਖਣ ਜਨੇ ਆ, ਹਰਾ ਹਰਾ ਦੇਖਿਆ।
ਬਹੁਤ ਜ਼ਿਆਦਾ। ਮੈਨੂੰ ਵੀ ਬਾਈ ਚਾਂਸ ਹੀ ਦਿਖ ਗਿਆ। ਆ ਦੇਖੋ, ਆ ਦੇਖੋ।